ਮੈਂ ਚੈਲੰਜ ਕਰਕੇ ਕਹਿ ਰਿਹਾ, ਪੂਰਾ ਪੰਜਾਬ ਦਾ ਓਪਨ ਚੈਲੰਜ। ਆਹ ਦੁਪੱਟਾ ਦੇਖੋ ਨਾਲ ਫੁੱਲ ਪਿਓਰ, ਉਹ ਵੀ ਬ੍ਰਸ਼ ਪੇਂਟ ਕੀਤਾ ਹੋਇਆ। ਪੂਰੇ ਪੰਜਾਬ 'ਚ 675, 795।
ਹਾਂਜੀ,
ਆ ਬਾਬੇ ਦੀ ਹੱਟੀ ਦੇ ਆ ਚੱਕੋ 250-250 ਰੁਪਏ।
ਆਹ ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ ਕੋਈ 700 ਦਿੰਦਾ, ਕੋਈ 800 ਦਿੰਦਾ, ਬਾਬੇ ਦੀ ਹੱਟੀ 250 ਰੁਪਏ ਦਾ।
5 ਮੀਟਰ ਕੱਪੜਾ 250 ਰੁਪਏ ਨੂੰ, ਚੁੰਨੀ ਨਾਲ ਫੁੱਲ ਪਿਓਰ ਦੀ।
ਦੇਖੋ, 700-800 ਵਾਲਾ ਸੂਟ 250 ਰੁਪਏ 'ਚ ਕਰਤਾ।
ਪੂਰੀ ਦੁਕਾਨ ਖਾਲੀ ਕਰਦਾ ਪਿਆ। ਸੂਟ ਕਿੰਨੇ ਚਾਹੀਦੇ ਇਹ ਦੱਸੋ। ਪੂਰੇ ਪੰਜਾਬ ਦੇ ਏਰੀਆ ਦੀ ਗਰੰਟੀ ਹੈ। ਐਦਾਂ ਦੇ ਸੂਟ 1000, 1200, 1500 ਵਾਲੇ। ਠੀਕ ਹੈ ਜੀ, ਇੱਕ ਨਾਲ ਇੱਕ ਫ੍ਰੀ ਕਰਤਾ।
ਹਾਂਜੀ ਹਾਂਜੀ, ਇੱਕ ਨਾ ਇੱਕ ਫ੍ਰੀ।
ਠੀਕ ਹੈ ਜੀ, ਕੀ ਕਰਤਾ? ਇੱਕ ਨਾਲ ਇੱਕ ਫ੍ਰੀ, 900 ਦੇ ਦੋ ਕਰਤੇ ਆ। ਆਹ ਲਓ,
450 ਰੁਪਏ ਦਾ ਸੂਟ ਕਰ।
ਆਹ ਦੇਖੋ ਪੀਸ ਪਿਓਰ ਨੈਚੁਰਲ ਕਰੇਪ ਤੇ ਕੰਮ ਦੇਖੋ ਕੀਤਾ ਹੋਇਆ। ਬਾਜ਼ਾਰ 'ਚ 1200, 1500।
ਹਾਂਜੀ,
ਆਹ ਲਓ, ਬਾਬੇ ਦੀ ਹੱਟੀ ਦੇ 450 ਰੁਪਏ ਦਾ ਸੂਟ ਕਰਤਾ।
ਦੇਖੋ ਵੀ ਕਿਸੇ ਦੀਆਂ ਲੱਤਾਂ 'ਚ ਇੰਨੀ ਜਾਨ ਨਹੀਂ ਜੋ ਬਾਬੇ ਦੀ ਹੱਟੀ ਦਾ ਮੁਕਾਬਲਾ ਕਰ ਲਵੇ।
ਆਹ ਲਓ ਜੀ, ਕਲਰ ਚਾਰਟ ਦੇਖੋ,
450 ਦਾ, 1500 ਵਾਲਾ ਸੂਟ ਕਰਤਾ 450 ਰੁਪਏ ਦਾ, ਉੱਤੋਂ ਰੰਗ ਦੇਖੋ।
ਆ ਚੀਜ਼ਾਂ ਦੇਖ ਲਓ ਬਣੀਆਂ ਹੋਈਆਂ।
ਹਾਂਜੀ,
ਆਹ ਦੁਪੱਟੇ ਦੇਖੋ ਫੁੱਲ ਪਿਓਰ ਦੇ। ਕੋਈ ਲੋ, ਆ ਲੋ, ਆ ਵੀ ਲੈ ਜਾਓ, ਆ ਵੀ ਲੈ ਜਾਓ। 1200, 1500 ਵਾਲੇ ਸੂਟ 1100 ਦੇ ਦੋ ਕਰਤੇ ਜੇ।
550 ਰੁਪਏ ਦਾ ਸੂਟ।
ਭਾਜੀ ਆ ਲੈ ਜਾਓ ਕੱਪੜਾ, ਦੁਬਾਰਾ ਇਸ ਰੇਟ ਤੇ ਇਤਿਹਾਸ 'ਚ ਨਹੀਂ ਆਉਣਾ ਜੇ। ਆ ਲੋ,
ਦੇਖੋ, ਜਾਲ ਬਣਿਆ ਦੁਪੱਟੇ ਨਾਲ ਆ, ਰੇਟ ਸਿਰਫ 250 ਰੁਪਈਆ। ਕੋਈ 1000 ਨਹੀਂ, ਕੋਈ 800 ਨਹੀਂ, ਕੋਈ 700 ਨਹੀਂ, ਸਿਰਫ 250 ਰੁਪਏ 'ਚ ਇਦਾਂ ਦਾ ਵੀ ਹੈਵੀ ਪੀਸ ਲੈ ਜਾਓ ਬਸ
ਆਹ ਦੇਖੋ 250 ਰੁਪਏ 'ਚ। ਆ ਲੋ ਪਰਲ ਵਰਕ ਵਾਲੇ ਸੂਟ ਭਾਜੀ, ਆ ਦੇਖੋ ਪੀਸ, ਆਹ ਦੇਖੋ ਚੀਜ਼ਾਂ, ਆਹ ਦੇਖੋ ਭਾਜੀ ਜਾਮ ਦਾ ਸੂਟ।
250-250 ਚ। 1700-1800 ਵਾਲਾ।
ਆ ਲੋ, ਕੋਈ ਸੂਟ ਚੱਕੋ 250 ਰੁਪਏ।
ਕਰੀ ਕੀ ਜਾਂਦੇ ਤੁਸੀਂ? ਕੋਈ ਬਚਾਉਣਾ ਬਚਾਉਣਾ ਹੈ ਕਿ ਲਟਾਈ ਦੇਣਾ ਸਾਰਾ ਕੁਝ?
ਭਾਜੀ ਲਟਾਣਾ ਹੀ ਆ ਇਸ ਟਾਈਮ, ਲਟਾਉਣ ਵਾਲਾ ਹੀ ਕੰਮ ਹੈ, ਕਿਉਂਕਿ ਪੈਸਿਆਂ ਦੀ ਲੋੜ ਆ, ਨਵਾਂ ਸ਼ੋਰੂਮ ਵੀ ਤਾਂ ਪਾਣਾ ਹੈ। ਘਾਟਾ ਪਾ ਕੇ ਦੇ ਰਹੇ, ਲੈ ਜਾਓ।
ਚਾਹੇ ਕੋਈ ਦੁਕਾਨਦਾਰ ਆਵੇ, ਚਾਹੇ ਰੀਸੇਲਰ ਆਵੇ, ਸਾਰਿਆਂ ਨੂੰ।
ਟਰੱਕ ਭਰ ਕੇ ਬਸ ਜਿਹੜਾ ਆਵੇ ਪੈਸੇ ਲੈ ਕੇ ਆਵੇ, ਉਧਾਰ ਹੀ ਨਹੀਂ ਵੇਚਦੇ। ਆ ਕੱਲਾ ਕੱਲਾ ਸੂਟ ਬਾਕਮਾਲ ਸ਼ੋਰੂਮ ਵਾਲੇ ਸੌਦੇ 22-2200 ਵਾਲੇ। ਆ ਲੋ ਚੱਕੋ ਬਾਬੇ ਦੀ ਹੱਟੀ ਤੋਂ 5-500 ਰੁਪਏ। ਚੀਜ਼ਾਂ ਦੇਖ ਚੀਜ਼ਾਂ।
ਕੋਈ 700 ਮੰਗਦਾ, ਕੋਈ ਬਾਜ਼ਾਰ 'ਚ 800 ਮੰਗਦਾ, ਪਰ ਇੱਥੇ 333 ਰੁਪਏ ਦਾ ਸੂਟ ਲੈ ਜਾਓ।
ਆਹ 333 ਚ ਹਨੇਰੀ ਲਿਆਤੀ ਐ।
1000 ਦੇ ਤਿੰਨ ਸੂਟ
1000 ਦੇ ਤਿੰਨ ਸੂਟ, 4 ਦਿਨਾਂ ਵੀ ਜਿਹੜਾ ਵੀਰਵਾਰ ਆ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ।
ਮਿਲਨੇ 4 ਦਿਨ ਆ। ਵੀਰਵਾਰ ਦੁਕਾਨ ਕਰ ਦੇਣੀ ਆ ਜਮਾ ਹੀ ਬੰਦ ਤੇ ਫ੍ਰੀ ਦੇ ਭਾਅ ਕੱਪੜਾ ਚਕਾਈ ਨੇ, ਆ ਕੇ ਲੈ ਜਾਓ।
ਅਗਲੀ ਵੀਡੀਓ ਤੁਹਾਨੂੰ ਕਾਰਡ ਵੀ ਪਾ ਦੇਣਾ, ਸਾਰਿਆਂ ਨੇ ਨਵੀਂ ਦੁਕਾਨ ਤੇ ਆਉਣਾ ਆ, ਇਸ ਕਰਕੇ ਹੁਣ ਜਿਹੜਾ ਫਾਇਦਾ ਮਿਲਦਾ ਲੈ ਜਾਓ।
ਆ ਦੁਪੱਟਾ ਦੇਖ ਲਓ ਤੁਸੀਂ, ਪਹਿਲਾਂ ਦੁਪੱਟਾ ਚੈੱਕ ਕਰ ਲਓ ਕਿੰਨਾ ਲਗਜ਼ਰੀ ਬਣਿਆ, ਫੇਰ ਤੁਸੀਂ ਆ ਘੇਰਾ ਚੈੱਕ ਕਰੋ, ਗਲੇ ਦੇ ਵਰਕ ਦੇਖੋ।
ਭਾਜੀ 1500 ਰੁਪਏ ਸੂਟ ਕਰਤਾ, 1500 ਰੁਪਏ ਡਿਜ਼ਾਈਨ ਦੇਖ ਲਓ, ਇੱਕ ਤੋਂ ਇੱਕ ਹੈ ਵੀ 4-4 5-5 ਹਜ਼ਾਰ ਵਾਲੇ ਸੂਟ 15-1500 ਰੁਪਏ ਕਰਤੇ ਆ।
ਆਹ ਦੇਖੋ 1500-1500 ਚ।
ਪਿਓਰ ਗੀਜ਼ਾ ਕਾਟਨ ਦੇ ਸੂਟ। ਆਹ ਦੇਖੋ ਚੀਜ਼ਾਂ ਦੇਖੋ ਬਣੀਆਂ ਹੋਈਆਂ।
ਹਾਂਜੀ,
ਆਹ ਦੇਖੋ ਦੁਪੱਟੇ ਨਾਲ ਹਾਈ ਕਲਾਸ ਇਦਾਂ ਦੇ ਪੀਸ 1200 1500 ਵਾਲੇ। ਰੰਗ ਦੇਖੋ 6-600 ਰੁਪਏ ਕਰਤੇ ਭਾਜੀ।
1 ਲੱਖ ਦਾ ਕੱਪੜਾ ਦਾ ਬਾਜ਼ਾਰ 'ਚ, ਇੱਥੇ 25-30 ਹਜ਼ਾਰ ਸਾਨੂੰ ਦੇਣਾ, ਐਡਾ ਵੱਡਾ ਫਾਇਦਾ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਵੱਡਾ ਧਮਾਕਾ ਕਰਾਂਗੇ।
ਵੱਡਾ ਧਮਾਕਾ ਵੀ ਕਰਾਂਗੇ ਤੇ ਐਦਾਂ ਦੇ 695 795 ਵਾਲੇ ਸੂਟ ਮਸਲੀਨ ਦੇ 250-250 ਰੁਪਏ ਕਰਤੇ, 250-250।
ਲਓ ਜੀ, ਰਹਿ ਗਏ 4 ਦਿਨ, ਰਹਿ ਗਏ 4 ਦਿਨ, ਰਹਿ ਗਏ 4 ਦਿਨ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਬਾਬੇ ਦੀ ਹੱਟੀ ਤੇ ਆ ਜਾਓ। ਬਾਬੇ ਦੀ ਹੱਟੀ ਹੋ ਗਈ ਜਮਾਂ ਹੀ ਬੰਦ।
ਜਲੰਧਰ ਸ਼ਿਫਟ ਹੋਣ ਜਾ ਰਹੀ ਆ, ਜਿੱਥੇ ਬਣ ਰਿਹਾ ਨਵਾਂ ਸ਼ੋਰੂਮ, ਜਿਸ ਕਰਕੇ ਦੇਖੋ ਕਰੋੜਾਂ ਦਾ ਕੱਪੜਾ ਫ੍ਰੀ ਦੇ ਭਾਅ ਬਾਬਾ ਜੀ ਦੇਈ ਜਾਂਦੇ ਆ। ਕਹਿੰਦੇ ਫਾਇਦੇ ਵੱਡੇ ਕਰ ਰਹੇ ਹੋ।
ਟਰੱਕ ਭਰ ਕੇ ਕੱਪੜਾ ਦੇ ਰਹੇ ਆ ਬਾਈ। ਦਿਨ ਰਹਿ ਗਏ ਨੇ 4 ਤੇ ਉਧਰ ਹੋ ਗਈ ਹੈ ਤਿਆਰੀ ਓਪਨਿੰਗ ਦੀ।
ਹਾਂਜੀ।
ਤੇ ਹਨੇਰੀ ਬਣਨ ਲੱਗਾ ਵੀਰ, ਸ਼ੁੱਕਰ, ਸ਼ਨੀ, ਐਤ। 2 ਹਫ਼ਤੇ ਲੇਟ ਆ ਓਪਨਿੰਗ ਤੋਂ, ਉਹਦਾ ਕਾਰਨ ਹੈ ਬਾਰਿਸ਼ਾਂ ਤੇ ਮਿਸਤਰੀ।
ਹਾਂਜੀ ਜੀ,
ਤਾਂ ਤੁਹਾਨੂੰ ਪਤਾ ਨਾ, ਮਿਸਤਰੀ ਇੱਕ ਵਾਰੀ ਵੜ ਜਾਣ ਤੇ ਕੱਢਣੇ ਔਖੇ ਹੁੰਦੇ ਆ ਕਿ ਨਹੀਂ?
ਅੱਜ ਉਹ ਵੀ ਦਿਖਾਵਾਂਗੇ ਇਹਨਾਂ ਨੂੰ।
ਆਪਾਂ ਭਾਜੀ ਪਹਿਲਾਂ ਧਮਾਕਾ ਦਿਖਾਉਂਦੇ ਆ ਜਲਵੇ ਵਾਲਾ।
ਹਾਂਜੀ।
ਆ ਲੋ, ਆ ਸੂਟ ਦੇਖ ਲਓ ਪਿਓਰ ਮਸਲੀਨ ਦਾ। ਇੱਕ ਸੂਟ ਨਹੀਂਗਾ, ਲੀਰਾ ਨਹੀਂ ਵੇਚਦਾ ਪਿਆ।
ਹਾਂਜੀ।
5-5 ਮੀਟਰ ਕੱਪੜਾ ਆ, ਚੁੰਨੀ ਨਾਲ ਆ, ਬ੍ਰਸ਼ ਪੇਂਟ ਫੁੱਲ ਪਿਓਰ ਦਾ ਦੁਪੱਟਾ।
ਹਾਂਜੀ। ਹਾਂਜੀ।
ਮੈਂ ਚੈਲੰਜ ਕਰਕੇ ਕਹਿ ਰਿਹਾ, ਪੂਰਾ ਪੰਜਾਬ ਦਾ ਓਪਨ ਚੈਲੰਜ। ਆਹ ਸੂਟ ਦੇਖ ਲਓ, ਆਹ ਡਿਜ਼ਾਈਨ ਮੈਂ ਖੋਲ ਕੇ ਦਿਖਾਉਣ ਲੱਗਾ। ਇੱਕ ਵਾਰੀ ਦੇਖੋ, ਧਾਗੇ ਦੀ ਕਢਾਈ ਕੀਤਾ ਸੂਟ, ਕੰਮ ਦੇਖੋ ਕੀਤਾ ਹੋਇਆ। ਆਹ ਦੁਪੱਟਾ ਦੇਖੋ ਨਾਲ ਫੁੱਲ ਪਿਓਰ, ਉਹ ਵੀ ਬ੍ਰਸ਼ ਪੇਂਟ ਕੀਤਾ ਹੋਇਆ। ਪੂਰਾ ਪੰਜਾਬ ਘੁੰਮ ਲੈਣਾ ਭਾਜੀ। ਆਹ ਦੁਪੱਟੇ ਦਾ ਸਾਈਜ਼ ਦੇਖ ਲਓ, ਆਹ ਦੇਖੋ, ਠੀਕ ਹੈ ਜੀ। ਇਹ ਚ ਡਿਜ਼ਾਈਨ ਦੇਖੋ, ਰੰਗ ਦੇਖੋ। ਪੂਰੇ ਪੰਜਾਬ 'ਚ 675, 795 ਆ ਬਾਬੇ ਦੀ ਹੱਟੀ ਦੇ।
ਹਾਂਜੀ।
ਹੁਣੇ ਹੁਣੇ ਆਏ ਹੋ ਵੀਰਵਾਰ, ਕੱਲ ਸਵੇਰੇ 9 ਤੋਂ ਲੈ ਕੇ ਰਾਤੀ 8 ਵਜੇ ਤੱਕ ਸੇਲ ਹੈ, ਐਤਵਾਰ ਤੱਕ। ਆ ਚੱਕੋ 250-250 ਰੁਪਏ, 250 ਰੁਪਏ ਦੇ ਰਹੇ ਆ।
250 ਰੁਪਏ ਸੂਟ ਕਰਨਾ ਤੁਸੀਂ ਆ। ਮੈਨੂੰ ਲੱਗਦਾ ਬਾਬੇ ਦੀ ਹੱਟੀ ਦਾ ਬੰਦ ਹੁੰਦੀ ਨਹੀਂ ਹੁੰਦੀ ਪਤਾ ਨਹੀਂ ਯਾਰ, ਲੋਕਾਂ ਦੀਆਂ ਦੁਕਾਨਾਂ ਜ਼ਰੂਰ ਬੰਦ ਕਰਾਉਣੀਆਂ ਆਹ। ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ ਕੋਈ 700 ਦਿੰਦਾ, ਕੋਈ 800 ਦਿੰਦਾ, ਬਾਬੇ ਦੀ ਹੱਟੀ ਤੇ 250 ਰੁਪਏ ਦਾ।
5 ਮੀਟਰ ਕੱਪੜਾ 250 ਰੁਪਏ ਨੂੰ, ਚੁੰਨੀ ਨਾਲ ਫੁੱਲ ਪਿਓਰ ਦੀ।
ਦੇਖੋ, 700-800 ਵਾਲਾ ਸੂਟ 250 ਰੁਪਏ 'ਚ ਕਰਤਾ।
ਪੂਰੀ ਦੁਕਾਨ ਖਾਲੀ ਕਰਦਾ ਪਿਆ। ਸੂਟ ਕਿੰਨੇ ਚਾਹੀਦੇ ਇਹ ਦੱਸੋ, ਮੁੱਠਿਆਂ ਦੇ ਮੁੱਠੇ ਲੈ ਜਾਓ। ਪੂਰੇ ਪੰਜਾਬ ਦਾ ਧਮਾਕਾ ਐਂਡ ਕਰਤਾ, ਐਂਡ ਕੱਪੜੇ ਦਾ।
ਦੇਖੋ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਹੋ, ਦੁਕਾਨਦਾਰ, ਰੱਖੜੀ ਦੇ ਕੱਪੜਾ ਲੈਣਾ, ਚਾਹੇ ਵਿਆਹ ਸ਼ਾਦੀ ਦਾਜ ਦੇ ਕੱਪੜਾ ਲੈਣਾ, ਚਾਹੇ ਸੈੱਟ ਬਾਈ ਸੈੱਟ ਲਓ, ਚਾਹੇ ਇੱਕ ਇੱਕ ਲੈ ਜਾਓ, 800-900 ਵਾਲਾ ਸੂਟ ਸਿਰਫ 250 ਰੁਪਏ 'ਚ ਬਾਬੇ ਦੀ ਹੱਟੀ ਤੇ ਕਰਤਾ।
ਅੱਜ ਦਾ ਦੇਖੋ ਭਾਜੀ, ਆ ਇਹਨੂੰ ਕਹਿੰਦਾ ਬੁਟੀਕਾਂ ਵਾਲੇ, ਸੈਲੀਬ੍ਰਿਟੀ ਵਾਲੇ ਆਰਟੀਕਲ।
ਹਾਂਜੀ।
ਆ ਚੀਜ਼ਾਂ ਬਾਜ਼ਾਰਾਂ 'ਚ ਦੇਖ ਲਓ ਪੀਸ। ਪੂਰੇ ਪੰਜਾਬ ਦਾ ਧਮਾਕਾ ਦੇਣ ਲੱਗਾ ਮੈਂ। ਪੀਸ ਦੀ ਲੁੱਕ ਦੇਖ ਲਓ।
1500 ਦਾ, 1500 ਦਾ ਪੀਸ।
ਹਾਂਜੀ, ਐਦਾਂ ਦੇ ਸੂਟ, ਐਦਾਂ ਦੇ ਮਸਲੀਨ ਦੇ ਦੁਪੱਟੇ ਨਾਲ। ਰੰਗ ਦੇਖ ਲਓ, ਠੀਕ ਹੈ। ਸੋਲੋ ਡਿਜ਼ਾਈਨ ਦੇਖ ਲਓ, ਇਹ 'ਚ ਇੱਕ ਤੋਂ ਇੱਕ ਡਿਜ਼ਾਈਨ ਆ ਜਾਏਗਾ, ਇੱਕ ਤੋਂ ਇੱਕ ਧਮਾਕਾ ਹੋ ਜਾਏਗਾ। ਦੇਖੋ ਕਲਰ ਚਾਰਟ, ਠੀਕ ਹੈ। ਇਹਨੂੰ ਛੱਡੋ ਭਾਜੀ, ਇਹ ਚ ਹੋਰ ਚੀਜ਼ਾਂ ਵੀ ਦਿਖਾ ਦਿੰਦਾ।
ਹਾਂਜੀ।
ਮਸਲੀਨ ਦੇ ਨਾਲ ਨਾਲ ਹੈਵੀ ਨੈਚੁਰਲ ਕਰੇਪ ਦੇ ਸੂਟ, ਮਿਰਰ ਵਾਲੇ, ਸ਼ੀਸ਼ੇ ਵਾਲੇ।
ਮੇਰੇ ਨਾਲ ਸ਼ੀਸ਼ਿਆਂ ਵਾਲੇ।
ਪੂਰਾ ਪੰਜਾਬ ਘੁੰਮ ਲਓ ਭਾਜੀ, ਪੂਰੇ ਪੰਜਾਬ ਦੇ ਏਰੀਆ ਦੀ ਗਰੰਟੀ ਹੈ। ਐਦਾਂ ਦੇ ਸੂਟ 1000, 1200, 1500 ਵਾਲੇ, ਠੀਕ ਹੈ ਜੀ।
ਹਾਂਜੀ।
ਇੱਕ ਨਾਲ ਇੱਕ ਫ੍ਰੀ ਕਰਤਾ, ਠੀਕ ਹੈ ਜੀ।
ਹਾਂਜੀ।
ਕੀ ਕਰਤਾ?
ਇੱਕ ਨਾ ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ, 900 ਦੇ ਦੋ ਕਰਤੇ ਆ। ਆ ਲਓ
450 ਰੁਪਏ ਦਾ ਸੂਟ ਕਰਤਾ।
ਭਾਜੀ, ਨੈਚੁਰਲ ਕਰੇਪ ਦੇ ਸੂਟ, ਉਹ ਵੀ ਸੂਟ, ਸਾਰੇ ਹੀ ਸੂਟ।
ਹਾਂ, ਦੇਖੋ, ਜਿਹੜੇ ਬਾਜ਼ਾਰ 'ਚ 1500 1500, 1600 ਦਾ, ਇੱਥੇ 450 ਰੁਪਏ 'ਚ।
ਆਹ ਦੇਖੋ ਭਾਜੀ, ਪੂਰਾ ਪੰਜਾਬ ਘੁੰਮ ਲੈਣਾ। ਐਦਾਂ ਦੇ ਪੀਸ ਹੈਵੀ, ਆ ਕਲਰ ਕੰਟਰਾਸਟ 450 ਰੁਪਏ ਚ ਕਰਤਾ ਆ।
ਦੇਖੋ, 450 'ਚ
ਧਮਾਕਾ ਕਰਤਾ, ਧਮਾਕਾ।
ਰੰਗ ਬਹੁਤ ਸਾਰੇ ਮਿਲ ਜਾਣੇ ਆ। 450 ਦਾ 900 ਦੇ ਦੋ ਸੂਟ ਕਰਤੇ। ਬਾਜ਼ਾਰ 'ਚ 1500-1700 ਦਾ ਇੱਕ ਮਿਲਦਾ।
ਆਹ ਦੇਖੋ ਪੀਸ ਪਿਓਰ ਨੈਚੁਰਲ ਕਰੇਪ ਤੇ ਕੰਮ ਦੇਖੋ ਕੀਤਾ ਹੋਇਆ। ਬਾਜ਼ਾਰ 'ਚ 1200 1500।
ਹਾਂਜੀ,
ਆ ਲੋ ਬਾਬੇ ਦੀ ਹੱਟੀ ਦੇ 450 ਰੁਪਏ ਦਾ ਸੂਟ ਕਰਤਾ।
ਦੇਖੋ ਵੀ ਕਿਸੇ ਦੀਆਂ ਲੱਤਾਂ 'ਚ ਇੰਨੀ ਜਾਨ ਨਹੀਂ ਜੋ ਬਾਬੇ ਦੀ ਹੱਟੀ ਦਾ ਮੁਕਾਬਲਾ ਕਰ ਲਵੇ।
ਆਹ ਲੋ ਜੀ ਕਲਰ ਚਾਰਟ ਦੇਖੋ।
450 ਦਾ 1500 ਵਾਲਾ ਸੂਟ ਕਰਤਾ 450 ਰੁਪਏ ਦਾ। ਉੱਤੋਂ ਰੰਗ ਦੇਖੋ, ਬੋਲ ਬੋਲਦੇ ਬੱਚਿਆਂ ਵਰਗੇ ਰੰਗ ਆ ਜੋ।
ਮੈਂ ਕਿਹਾ ਵਿਆਹ ਸ਼ਾਦੀ ਲਈ ਤੁਸੀਂ ਕੱਪੜਾ ਲੈਣਾ, ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ। ਅਸੀਂ ਦੁਕਾਨ ਬੰਦ ਕਰ ਰਹੇ ਹਾਂ, ਇਸ ਕਰਕੇ ਸਾਡੇ ਕੋਲ ਹੀ ਆਓ, ਕਿਉਂਕਿ ਐਦਾਂ ਦੇ ਪੀਸ ਨੈਚੁਰਲ ਕਰੇਪ ਰੰਗ ਕੱਲਾ ਸੂਟ ਵੀ ਦੇ ਦਾਂਗੇ। ਆ ਲੋ ਡਿਜ਼ਾਈਨ ਜਿੰਨੇ ਮਰਜ਼ੀ ਲਓ, ਰੇਟਾਂ ਦਾ ਧਮਾਕਾ ਪਾਤਾ। ਆ ਲੋ ਤੋਤਾ ਕਲਰ ਵੀ ਲਿਆਤਾ 450 ਰੁਪਏ 'ਚ।
ਦੇਖੋ ਵੱਡੇ ਵੱਡੇ ਸ਼ੋਰੂਮ ਅੱਜ ਡੰਮੀਆਂ ਤੇ ਲਾ ਕੇ 2-2000 1200 1500, ਪਰ
ਆਹ ਦੇਖੋ ਪੀਸ 450 ਰੁਪਏ ਭਾਜੀ, 450 ਰੁਪਏ।
ਬਾਬੇ ਦੀ ਹੱਟੀ ਨੇ ਕਰਤਾ 450 ਦੇ ਵਿੱਚ ਸੂਟ ਆ ਵੀ ਕਰਤਾ ਜੀ।
ਮੁੱਠੇ ਦੇਖੋ ਤੁਸੀਂ, ਇੱਕ ਤੋਂ ਇੱਕ ਆ ਰਹੇ ਆ, ਧਮਾਕੇ ਆ ਰਹੇ ਧਮਾਕੇ।
ਬੁਟੀਕਾਂ ਵਾਲੇ ਪੀਸ ਵੀ ਲਿਆਇਓ।
ਆ ਲੋ ਭਾਜੀ ਬੁਟੀਕਾਂ ਦੇ ਪੀਸ ਦਾ ਆਪਾਂ ਨਵੀਂ ਦੁਕਾਨ ਦੀ ਓਪਨਿੰਗ ਤੇ ਲਿਆਂਦੇ ਆ ਧਮਾਕੇ ਕਰਨ ਲਈ ਐਦਾਂ ਦੇ ਪੀਸ। ਆ ਚੀਜ਼ਾਂ ਦੇਖ ਲਓ ਬਣੀਆਂ ਹੋਈਆਂ।
ਹਾਂਜੀ,
ਆ ਦੁਪੱਟੇ ਦੇਖੋ ਫੁੱਲ ਪਿਓਰ ਦੇ, ਫੁੱਲ ਪਿਓਰ ਦੇ ਦੁਪੱਟੇ ਆ ਦੇਖੋ, 2.5-2.5 ਮੀਟਰ ਦੇ ਦੁਪੱਟੇ। ਉੱਪਰ ਦੇਖੋ ਕਿੰਨਾ ਸ਼ਾਨਦਾਰ ਕੰਮ ਕੀਤਾ ਹੋਇਆ
ਦੇਖੋ ਕੱਪੜਾ ਵੀ ਸੋਹਣਾ ਤੇ ਕਢਾਈ ਵੀ ਸੋਹਣੀ, ਸੁਪਰ ਕਲਾਸ ਚੀਜ਼ਾਂ ਦਿਖਾ ਰਹੇ ਤੁਹਾਨੂੰ।
ਭਾਜੀ। ਕੋਈ ਲੋ, ਆ ਲੋ, ਆ ਵੀ ਲੈ ਜਾਓ, ਆ ਵੀ ਲੈ ਜਾਓ। 1200 1500 ਵਾਲੇ ਸੂਟ 1100 ਦੇ ਦੋ ਕਰਤੇ ਜੀ।
550 ਰੁਪਏ ਦਾ ਸੂਟ।
ਭਾਜੀ ਆ ਲੈ ਜਾਓ ਕੱਪੜਾ, ਦੁਬਾਰਾ ਇਸ ਰੇਟ ਤੇ ਇਤਿਹਾਸ 'ਚ ਨਹੀਂ ਆਉਣਾ ਜੇ। ਆ ਲੋ,
ਦੇਖੋ ਜਿਹੜੇ ਬਾਜ਼ਾਰ 'ਚ 1500-1500 ਦੇ, ਬਾਬੇ ਦੀ ਹੱਟੀ ਦੇ 550 ਦਾ ਇੱਕ, 1100 ਦੇ ਦੋ ਸੂਟ ਲੈ ਜਾਓ।
ਆ ਲੋ ਭਾਜੀ ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ। ਬਾਬੇ ਦੀ ਹੱਟੀ ਤੋਂ ਦੁਕਾਨ ਕਰਦੇ ਪਏ ਆ ਖਾਲੀ। ਐਦਾਂ ਦੇ ਧਮਾਕੇਦਾਰ ਚੀਜ਼ਾਂ। ਆ ਲੋ ਸ਼ਿਮਰ ਦਾ ਸੂਟ 1050 ਦਾ 250 ਰੁਪਏ ਕਰਤਾ ਜੀ।
ਹਾਂਜੀ,
ਆ ਲੋ 1000 ਦੇ ਚਾਰ ਸੂਟ, ਸਮਾਨ ਵਾਲਾ ਸੂਟ, ਲਾਈਨਿੰਗ ਦਾ ਕੱਪੜਾ ਵੀ ਨਾਲ ਦਾਂਗੇ।
1000 ਦੇ ਚਾਰ ਸੂਟ ਕਰਤੇ। ਹਾਂ, ਦੇਖੋ ਜਿਹੜਾ ਬਾਜ਼ਾਰ ਜਾ ਕੇ 50,000 ਰੁਪਏ ਦਾ ਕੱਪੜਾ ਨਾ, ਬਾਬੇ ਦੀ ਹੱਟੀ ਤੋਂ 15-16,000 ਚ ਲੈ ਜਾਓ।
ਆ ਚੱਕੋ 250-250 ਰੁਪਏ। ਆਹ ਦੇਖੋ ਭਾਜੀ ਪੀਸ,
500-500 ਵਾਲੇ ਸੂਟ 250-250 ਚ, 1000 ਦੇ ਚਾਰ ਸੂਟ ਕਰਤੇ, 1000 ਦੇ ਚਾਰ ਸੂਟ।
ਆ ਲੋ 1000 ਦੇ ਚਾਰ ਰੰਗ ਦੇਖੋ ਤੁਸੀਂ, ਬਾਏ ਬਾ ਕਮਾਲ ਪੀਸ ਆ ਗਏ ਨੇ। ਆ ਦੇਖੋ ਸੂਟ, ਆ ਚੀਜ਼ਾਂ ਦੇਖੋ ਬਣੀਆਂ ਹੋਈਆਂ, ਇੱਕ ਤੋਂ ਇੱਕ ਧਮਾਕਾ ਆ ਰਿਹਾ। ਲੋ ਫੜੋ 250 ਰੁਪਏ ਚ
ਦੇਖੋ ਜਾਲ ਬਣਿਆ ਦੁਪੱਟੇ ਨਾਲ ਆ, ਰੇਟ ਸਿਰਫ 250 ਰੁਪਈਆ, 250-250 ਚ ਲੈ ਜਾਓ।
ਭਾਜੀ। ਕਢਾਈਆਂ ਵਾਲੇ ਸੂਟ, ਪ੍ਰਿੰਟ ਸੂਟ, ਧਮਾਕੇਦਾਰ ਕੈਮਰਿਕ ਦੇ ਸੂਟ, ਕੱਪੜੇ ਦੀ ਗਾਰੰਟੀ ਦੇ ਨਾਲ। ਆ ਲੋ,
ਦੇਖੋ ਬਾਰ-ਬਾਰ ਕਹਿ ਰਹੇ ਆ, 4 ਦਿਨ ਤੁਹਾਡੇ ਕੋਲ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਲੱਖਾਂ ਰੁਪਈਆਂ ਦੇ ਫਾਇਦੇ ਤੁਹਾਡੇ ਬਾਬੇ ਦੀ ਹੱਟੀ ਜਮਸ਼ੇਰ ਖਾਸ।
ਆ ਲੋ ਭਾਜੀ, ਇਦਾਂ ਦੇ ਬ੍ਰਾਂਡਡ ਪੀਸ ਵੀ ਲੈ ਜਾਓ। ਆਹ ਦੇਖੋ ਪੀਸ, ਧਮਾਕੇਦਾਰ ਚੀਜ਼ਾਂ ਲੋ, ਪੂਰੇ ਪੰਜਾਬ ਦਾ ਧਮਾਕਾ ਦੇਣ ਜਾ ਰਹੇ ਆ। ਆ ਲੋ ਸੀਕਵੈਂਸ ਨਾਲ ਹੈਵੀ ਸੂਟ, ਪ੍ਰਿੰਟ ਇੱਕ ਤੋਂ ਇੱਕ, ਕਢਾਈ ਇੱਕ ਤੋਂ ਇੱਕ, ਬਾਬੇ ਦੀ ਹੱਟੀ ਦੇ 1075 ਵਾਲਾ ਸੂਟ 500 ਰੁਪਏ।
ਦੇਖੋ ਬਾਬੇ ਦੀ ਹੱਟੀ ਹੋਣ ਲੱਗੀ ਬੰਦ, ਜਲੰਧਰ ਬੱਸ ਸਟੈਂਡ ਦੇ ਸਾਹਮਣੇ ਜਾ ਰਹੀ ਆ, ਰੈਨੋਵੇਸ਼ਨ ਹੋ ਰਹੀ ਆ, ਮਿਸਤਰੀ ਜੋਰੋ ਜੋਰ।
ਆ ਲੋ ਭਾਜੀ 250-250 ਰੁਪਏ ਲੈ ਜਾਓ। ਇਦਾਂ ਦੇ ਸੂਟ ਹੈਵੀ ਹੈਂਡ ਵਰਕ ਵਾਲੇ 250-250 ਰੁਪਏ।
ਕੋਈ 1000 ਨਹੀਂ, ਕੋਈ 800 ਨਹੀਂ, ਕੋਈ 700 ਨਹੀਂ, ਸਿਰਫ 250 ਰੁਪਏ 'ਚ ਇਦਾਂ ਦਾ ਵੀ ਹੈਵੀ ਪੀਸ ਲੈ ਜਾਓ ਬਸ
ਆਹ ਦੇਖੋ 250 ਰੁਪਏ ਚ ਪਰਲ ਵਰਕ ਵਾਲੇ ਸੂਟ ਭਾਜੀ। ਆਹ ਦੇਖੋ ਪੀਸ, ਆਹ ਦੇਖੋ ਚੀਜ਼ਾਂ, ਧਮਾਕੇ ਕਰਤੇ ਧਮਾਕੇ ਭਾਜੀ, ਵੱਡੇ ਫੇਰੇ ਕਰਾ ਰਹੇ ਆ, ਲੈ ਜਾਓ।
250-250 ਚ। ਆਹ ਦੇਖੋ, ਰੰਗ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ। ਬਾਬੇ ਦੀ ਹੱਟੀ ਤੇ ਇਦਾਂ ਦੀ ਕੋਈ ਸ਼ਰਤ ਨਹੀਂ ਬਈ ਘੱਟੋ ਘੱਟ 20,000 ਰੁਪਏ ਦਾ ਕੱਪੜਾ ਲਓ ਜਾਂ ਜੀ ਸਾਡੇ ਕੋਲ ਆਓ ਸੈੱਟ ਬਾਏ ਸੈੱਟ ਲਓ। ਇੱਥੇ ਚਾਹੇ ਤੁਸੀਂ 5000 ਦਾ ਕੱਪੜਾ ਲਓ, ਚਾਹੇ 50,000 ਦਾ, ਚਾਹੇ ਸਿੰਗਲ ਸਿੰਗਲ ਵੀ ਲੈ ਜਾਓ।
ਆਹ ਦੇਖੋ ਭਾਜੀ ਪੀਸ, ਆਹ ਦੇਖੋ ਸੂਟ ਭਾਜੀ ਬਣਿਆ ਹੋਇਆ, ਆਹ ਦੇਖੋ ਦੁਪੱਟਾ, ਕਿੱਦਾਂ ਦੀ ਲੱਗੀ ਚੀਜ਼।
ਹਾਂਜੀ, ਸੁਪਰ ਚੀਜ਼
ਆਹ ਦੇਖੋ ਭਾਜੀ ਜਾਮ ਦਾ ਸੂਟ, ਆ ਲੋ ਕੋਈ ਸੂਟ ਚੱਕੋ 250 ਰੁਪਏ।
1700-1800 ਵਾਲਾ, ਇਹ ਵੀ 250 ਚ ਕਰਤਾ।
ਆ ਵੀ 250 ਚ ਕਰਤਾ, ਆ ਵੀ 250 ਚ ਕਰਤਾ, ਆ ਲੋ 150 ਚ ਲੈ ਜਾਓ। ਕੰਮ ਕਰੀਦਾ ਤੇ ਕੰਮ ਕਰਕੇ ਦਿਖਾਈਦਾ। ਐਦਾਂ ਦਾ ਪੀਸ ਬਾਜ਼ਾਰ ਚ ਜਾਮ ਦਾ 795, ਆ ਲੋ 250 ਰੁਪਏ।
ਹਾਂ ਹਾਂਜੀ
ਬਾਬੇ ਦੀ ਹੱਟੀ ਤੇ ਖਲਾਰਾ ਪਾਤਾ ਰੇਟਾਂ ਦਾ। ਆਹ ਪੀਸ ਦੇਖ ਲਓ, ਆਹ ਬ੍ਰਾਂਡ ਦੇਖ ਲਓ ਪਹਿਲਾਂ ਬ੍ਰਾਂਡ, ਇਹ ਸੂਰਤ ਦਾ ਟੌਪ ਕਲਾਸ ਬ੍ਰਾਂਡ ਆ, ਚੰਦੇਰੀ ਦਾ ਸੂਟ।
ਹਾਂਜੀ।
ਆਹ ਦੇਖੋ ਪੀਸ, ਜਿਹੜਾ ਬਾਜ਼ਾਰ ਚ ਡੰਮੀ ਦੇ 1095, ਫੜੋ 250 ਰੁਪਏ ਬਾਬੇ ਦੀ ਹੱਟੀ ਤੋਂ।
ਦੇਖੋ, ਚਾਹੇ ਵਿਆਹ ਸ਼ਾਦੀ ਦਾ ਕੱਪੜਾ ਨਾ, ਦਾਜ ਦਾ ਕੱਪੜਾ ਨਾ, ਹੁਣੇ ਆ ਜਾਓ, 4 ਦਿਨ ਦੇ ਵਿੱਚ ਲੱਖਾਂ ਰੁਪਏ ਤੁਹਾਡੇ ਬਚ ਜਾਣੇ ਆ।
ਸੋਨਾ ਚਾਂਦੀ 2100 ਵਾਲਾ ਸੂਟ ਆ ਲਓ 5-500 ਰੁਪਏ।
ਕਰੀ ਕੀ ਜਾਂਦੇ ਤੁਸੀਂ? ਕੋਈ ਬਚਾਉਣਾ ਬਚਾਉਣਾ ਹੈ ਕਿ ਲਟਾਈ ਦੇਣਾ ਸਾਰਾ ਕੁਝ?
ਭਾਜੀ ਲਟਾਣਾ ਹੀ ਆ ਇਸ ਟਾਈਮ, ਲਟਾਉਣ ਵਾਲਾ ਹੀ ਕੰਮ ਹੈ, ਕਿਉਂਕਿ ਪੈਸਿਆਂ ਦੀ ਲੋੜ ਆ, ਨਵਾਂ ਸ਼ੋਰੂਮ ਵੀ ਤਾਂ ਪਾਣਾ ਹੈ, ਘਾਟਾ ਪਾ ਕੇ ਦੇ ਰਹੇ, ਲੈ ਜਾਓ।
ਚਾਹੇ ਕੋਈ ਦੁਕਾਨਦਾਰ ਆ ਜਾਵੇ, ਚਾਹੇ ਰੀਸੇਲਰ ਆਵੇ, ਸਾਰਿਆਂ ਨੂੰ
ਟਰੱਕ ਭਰ ਕੇ ਬਸ ਜਿਹੜਾ ਆਵੇ ਪੈਸੇ ਲੈ ਕੇ ਆਵੇ, ਉਧਾਰ ਅਸੀਂ ਨਹੀਂ ਵੇਚਦੇ।
ਤੇ ਨਾਲ ਹੀ ਨਾਲ ਰੇਟ।
ਆਹ ਦੇਖੋ ਸੌਦੇ ਦੇਖ ਲਓ।
ਆਹ ਦੇਖੋ, ਵੀ ਸ਼ੇਪ ਬਣਿਆ ਹੋਇਆ, ਘੇਰੇ ਤੇ ਕੰਮ ਚੱਕੋ ਜੀ।
ਹਾਂਜੀ, ਆਹ ਲਓ ਔਰਗੈਂਜ਼ਾ ਦਾ ਦੁਪੱਟਾ, ਆ ਕੱਲਾ ਕੱਲਾ ਸੂਟ ਬਾਕਮਾਲ ਸ਼ੋਰੂਮ ਵਾਲੇ ਸੌਦੇ 22-2200 ਵਾਲੇ। ਆ ਲਓ ਚੱਕੋ ਬਾਬੇ ਦੀ ਹੱਟੀ ਤੋਂ 5-500 ਰੁਪਏ।
ਕੋਈ ਮੰਗਦਾ 2000, ਕੋਈ ਮੰਗਦਾ 2200, ਕੋਈ ਮੰਗਦਾ 2500, ਬਾਬੇ ਦੇ ਤੇ 500 ਰੁਪਏ ਦਾ, 500 ਰੁਪਏ ਦਾ ਸੂਟ,
ਆ ਲਓ ਭਾਜੀ ਪੀਸ, ਸੂਟ ਨਾ ਸੂਟ ਰੱਖ ਲਓ, ਪੂਰੇ ਪੰਜਾਬ ਦੇ ਰੇਟਾਂ ਦੀ ਗਰੰਟੀ ਨਾਲ ਦਾਂਗੇ ਗਿਫਟ ਫ੍ਰੀ, ਨਾਲੇ ਸੂਟ ਦਾਂਗੇ 450 ਰੁਪਏ ਦਾ ਨੈਚੁਰਲ ਗ੍ਰੇਡ ਦੇ ਉੱਪਰ।
ਨਾਲ ਗਿਫਟ ਫ੍ਰੀ ਦੇਣੇ ਆ।
ਆ ਲਓ ਭਾਜੀ ਦੁਕਾਨ ਹੀ ਭੈਣਾਂ ਭਰਾਵਾਂ ਨੂੰ ਦੇਤੀ ਹੈ, ਲੈ ਜਾਓ 450।
ਦੇਖੋ, ਬਹੁਤ ਸੋਹਣੀਆਂ ਚੀਜ਼ਾਂ ਦੇਣ ਲੈਣ ਕਰਨਾ, ਰੱਖੜੀ ਦੇ ਉੱਤੇ ਕਿਸੇ ਨੂੰ ਦੇਣ ਲੈਣ ਕਰਨਾ ਤੇ ਆ ਜਾਓ। 12-1500 ਵਾਲਾ ਸੂਟ 450 ਚ ਠੋਕ ਕੇ ਗਾਰੰਟੀ ਦੇ ਰਹੇ ਆ।
ਆਹ ਦੇਖੋ ਭਾਜੀ ਪੀਸ ਤੁਸੀਂ, ਇੱਕ ਤੋਂ ਇੱਕ ਡਿਜ਼ਾਈਨ। ਆਹ ਲਓ ਬਾਬੇ ਦੀ ਹੱਟੀ ਤੇ 4 ਦਿਨ ਆਖਰੀ ਜੇ, ਵੱਡਾ ਫੇਰਾ ਕਰਾਤਾ ਜੇ। ਲਓ ਚਿਕਨ ਦੇ ਸੂਟ ਬ੍ਰਾਂਡਡ ਲੈ ਜਾਓ 4-400 ਰੁਪਏ ਭਾਜੀ, 4-400 ਰੁਪਏ।
ਜੇ ਤੁਸੀਂ ਹੁਣ ਵੀ ਨਾ ਆਏ, ਹੁਣ ਵੀ ਨਾ ਫਾਇਦਾ ਲੈ, ਲੁੱਟਾਂ ਕਰਾਈ ਗਏ ਤਾਂ ਇਹਦੇ ਵਿੱਚ ਕੋਈ ਕੁਛ ਨਹੀਂ ਕਰ ਸਕਦਾ। ਪਰ ਬਾਬੇ ਦੀ ਹੱਟੀ ਦੇ ਪਟਾਰੇ ਖੋਲਤੇ ਆ, ਹਜ਼ਾਰ ਹਜ਼ਾਰ ਵਾਲੇ ਸੂਟ ਕਰਤੇ ਆ 250-250 ਚ, 2-2000 ਵਾਲੇ ਸੂਟ ਕਰਤੇ ਆ 500-500 ਚ।
ਆਹ ਦੇਖੋ ਪਹਿਲਾਂ ਪੀਸ, ਓਏ ਹੋਏ ਹੋਏ ਹੋਏ, ਆਹ ਦੇਖੋ ਪਹੁੰਚੇ, ਆਹ ਦੇਖੋ ਚੀਜ਼ਾਂ, ਆਹ ਦੁਪੱਟੇ ਦੇਖੋ ਨਾਲ ਡਿਜ਼ਾਈਨਰ, ਇਹ ਕੁੜੀਆਂ ਦੇ ਪਾਉਣ ਵਾਲੇ ਸੂਟ ਸ਼ੋਰੂਮ ਅੱਜ 1295, ਆਹ ਲਓ ਬਾਬੇ ਰੇਟ ਦਾ 550 ਦਾ ਸੂਟ 1100 ਦੇ ਦੋ।
ਹਾਂਜੀ, ਸੁਪਰ ਲਗਜ਼ਰੀ। ਹਾਂ ਲਓ, ਆ ਵੀ 1100 ਦੇ ਦੋ। ਚਾਹੇ ਕੁੜੀਆਂ ਚਿੜੀਆਂ ਦੇ ਕੱਪੜਾ ਲੈਣਾ, ਮੀਟਰ ਲੈਣਾ, ਦਾਦੀਆਂ ਨਾਨੀਆਂ ਲੈਣਾ, ਸਾਰਿਆਂ ਲਈ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਆ। ਰੇਟ ਮਿੱਟੀ ਦੇ ਭਾਅ ਕੀਤੇ ਆ।
ਆਹ ਦੇਖੋ ਜੋਰਜੱਟ ਦੇ ਉੱਪਰ ਸੂਟ ਆ ਗਿਆ ਜੇ, ਕੰਮ ਦੇਖੋ ਕੀਤਾ ਹੋਇਆ ਭਾਜੀ। ਬਾਜ਼ਾਰ 'ਚ 5 ਮਿੰਟ ਲੈਣ ਚਲੇ ਜਾਓ 500 ਦਾ।
ਹਾਂ,
ਆਹ ਲਓ ਕਢਾਈ ਕੀਤਾ ਸੂਟ, ਦੁਪੱਟਾ ਨਾਲ ਦਾਂਗੇ। ਆਹ ਦੇਖੋ ਸੂਟ, ਧਮਾਕੇ ਕਰਾਤੇ, ਡਿਜ਼ਾਈਨ 70 ਦਾਂਗੇ। ਆ ਲਓ 333 ਰੁਪਏ ਦਾ, 1000 ਰੁਪਏ ਦੇ ਤਿੰਨ,
ਤੁਹਾਡਾ ਦਿਮਾਗ ਠੀਕ ਹੈ? ਤੁਸੀਂ ਕਰ ਕੀ ਰਹੇ ਹੋ? ਤੁਸੀਂ ਇਹਦਾ ਰੇਟ ਹੀ ਹੈ ਨਹੀਂ ਬਾਜ਼ਾਰ ਦਾ ਜੋ ਤੁਸੀਂ ਦੇਈ ਜਾਂਦੇ ਹੋ।
1000 ਰੁਪਏ ਦੇ ਤਿੰਨ ਚੈਲੰਜ ਦੇ ਨਾਲ ਭਾਜੀ। ਆ ਪੀਸ ਦੇਖ, ਚੀਜ਼ਾਂ ਦੇਖ ਚੀਜ਼ਾਂ।
ਕੋਈ 700 ਮੰਗਦਾ, ਕੋਈ ਬਾਜ਼ਾਰ 'ਚ 800 ਮੰਗਦਾ, ਪਰ ਇੱਥੇ 333 ਰੁਪਏ ਦਾ ਸੂਟ ਲੈ ਜਾਓ।
ਆਹ 333 ਚ ਨੇਰੀ ਲਿਆਤੀ ਐ।
1000 ਦੇ ਤਿੰਨ ਸੂਟ
1000 ਦੇ ਤਿੰਨ ਸੂਟ, 4 ਦਿਨਾਂ ਵੀ ਜਿਹੜਾ ਵੀਰਵਾਰ ਆ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ।
ਮਿਲਨੇ 4 ਦਿਨ ਆ ਵੀਰਵਾਰ।
ਆਹ ਦੇਖ ਲਓ ਪੀਸ, 1000 ਰੁਪਏ ਦੇ ਤਿੰਨ ਸੂਟ।
ਦੇਖੋ, ਬਾਬੇ ਦੀ ਹੱਟੀ ਆ ਬਣ ਰਹੀ ਆ ਤੁਹਾਡੇ ਸਾਹਮਣੇ, ਮਿਸਤਰੀ ਲੱਗੇ ਆ, ਪੂਰੀ ਠਾਠਾ ਠਾਠਾ ਹੋਈ ਪਈ ਆ।
ਆਹ ਦੇਖੋ ਪੀਸ,
ਲੈ ਜਾਓ ਕੌਡੀਆਂ ਦੇ ਭਾਅ ਕੱਪੜਾ। ਇਹ ਦੁਕਾਨ ਕਰ ਦੇਣੀ ਆ ਜਮਾ ਹੀ ਬੰਦ ਤੇ ਫ੍ਰੀ ਦੇ ਭਾਅ ਕੱਪੜਾ ਚਕਾਈ ਨੇ, ਆ ਕੇ ਲੈ ਜਾਓ।
ਆਹ ਦੇਖੋ। ਅਗਲੀ ਵੀਡੀਓ ਤੁਹਾਨੂੰ ਕਾਰਡ ਵੀ ਪਾ ਦੇਣਾ, ਸਾਰਿਆਂ ਨੇ ਨਵੀਂ ਦੁਕਾਨ ਤੇ ਆਉਣਾ ਆ, ਇਸ ਕਰਕੇ ਹੁਣ ਜਿਹੜਾ ਫਾਇਦਾ ਮਿਲਦਾ ਲੈ ਜਾਓ। ਇਦਾਂ ਦੇ ਸੌਦੇ ਦੁਬਾਰਾ ਨਹੀਂ ਮਿਲਣੇ। ਗੱਲ ਇੱਥੇ ਨਹੀਂ ਮੁੱਕਣੀ ਭਾਜੀ।
ਅੱਛਾ, ਭਾਰੇ ਭਾਰੇ ਸੂਟ ਵੀ।
ਮਹਿੰਗਾ ਤੋਂ ਮਹਿੰਗਾ ਸੂਟ ਵੀ ਜਿਹੜਾ ਨਾ ਪੰਜਾਬ 'ਚ। ਆ ਲੋ, ਆ ਪੀਸ ਦੇਖੋ ਤੁਹਾਡੇ ਸਾਹਮਣੇ, ਆਹ ਦੇਖੋ ਚੀਜ਼ਾਂ।
ਓਏ ਹੋਏ ਹੋਏ,
ਆ ਵਿਆਹ ਸ਼ਾਦੀ ਲਈ ਮੇਰੀ ਭੈਣ ਨੇ ਸੂਟ ਲੈਣਾ ਨਾ ਰੈੱਡ ਕਲਰ ਦਾ, ਉਹ ਜਿਨ੍ਹਾਂ ਨੇ ਦਾਜਬਰੀ ਲੈਣੀ ਆ, ਦੇਖ ਲਓ ਬਾਜੂ ਪਹੁੰਚੇ ਕੱਢੇ ਹੋਏ ਸੂਟ ਤੇ।
ਹਾਂਜੀ
ਐਦਾਂ ਦਾ ਪੰਜਾਬ 'ਚ ਸੂਟ ਦੁਕਾਨਦਾਰ ਚੰਗੇ ਸ਼ੋਰੂਮ 'ਚ ਚਲੇ ਜਾਓ, ਤੁਹਾਨੂੰ ਮਿਲੂ 5000 ਦਾ, ਠੀਕ ਹੈ।
ਬਿਲਕੁਲ ਬਿਲਕੁਲ।
ਪਿੰਡ ਸ਼ਹਿਰ ਦੀ ਦੁਕਾਨ ਤੇ ਚਲਾ ਜਾਓਗੇ ਤਾਂ ਮਿਲੇਗਾ 3000 ਦਾ। ਤੇ ਬਾਬੇ ਦੀ ਹੱਟੀ ਤੇ ਕਰਾਤੀ 13 13 1300 ਰੁਪਏ ਦਾ ਸੂਟ।
1300 ਦੇ ਦੇਣਾ ਆਹ ਸੂਟ ਤੁਸੀਂ।
ਆਹ ਦੇਖੋ ਭਾਜੀ 1300 ਰੁਪਏ।
ਆਹ ਦੇਖੋ, ਜਿਹੜੇ ਬਾਜ਼ਾਰ 'ਚ ਸ਼ੋਰੂਮਾਂ 'ਚ 5-5 ਹਜ਼ਾਰ ਦੇ ਸੂਟ, ਇੱਥੋਂ ਲੈ ਜਾਓ 13-1300 ਰੁਪਏ ਦੇ ਵਿੱਚ। ਵਿੱਚ ਸੌਦੇ ਆ ਵੀ 1300 ਰੁਪਏ 'ਚ ਗਾਰੰਟੀ ਆ।
ਐਦਾਂ ਦੇ ਕਲਰ, ਐਦਾਂ ਦੇ ਧਮਾਕੇ। ਆ ਭਾਜੀ ਤੁਹਾਡੇ ਸਾਹਮਣੇ ਪੈਕਿੰਗਾਂ ਖੋਲਦਾ ਪਿਆ। ਆਹ ਦੇਖੋ ਸੂਟ ਨਵੇਂ ਤੋਂ ਨਵਾਂ, ਰੰਗ ਦੇਖੋ, ਕੰਮ ਦੀ ਸਫਾਈ ਦੇਖੋ, ਕਢਾਈ ਦੇਖੋ, ਪੂਰੇ ਪੰਜਾਬ ਦਾ ਧਮਾਕਾ। ਆਹ ਦੇਖੋ ਪੀਸ, ਆਹ ਦੁਪੱਟਾ ਦੇਖੋ, ਪੂਰੇ ਪੰਜਾਬ ਦੀ ਗਾਰੰਟੀ ਦੇ ਰਿਹਾ। 4000 5000 ਤੋਂ ਘੱਟ ਦੁਕਾਨਦਾਰ ਨਹੀਂ ਦੇਣਾ। ਲੈ ਜਾਓ 1300 ਰੁਪਏ।
1300 ਦੇਤਾ ਵੀ ਤੁਸੀਂ।
ਆਹ ਦੇਖੋ ਭਾਜੀ ਪੀਸ ਇੱਕ ਤੋਂ ਇੱਕ ਆ ਰਹੇ ਆ, ਫੈਂਸੀ ਔਰਗੈਂਜ਼ਾ ਵਾਲੇ ਸੂਟ, 4-4000 45-4500 ਵਾਲੇ ਸੂਟ ਆ। ਦੇਖੋ ਪੀਸ, ਆ ਕੰਮ ਦੇਖੋ ਕੀਤਾ ਹੋਇਆ। ਆ ਵੀਰੇ ਨੇੜੇ ਕਰਕੇ ਦਿਖਾ ਰਿਹਾ, ਪਰਲ ਵਰਕ ਕੀਤਾ ਉੱਪਰ, ਹੈਂਡ ਵਰਕ।
ਬਈ ਇਹ ਤਾਂ ਸਾਰੇ ਸੂਟ ਚੱਕ ਲਓ ਬਸ ਹੁਣੇ ਤੁਸੀਂ।
ਬਾਈ ਯਾਰ ਜਦੋਂ ਮੈਂ ਘੱਟੋ ਘੱਟ 200 ਡਿਜ਼ਾਈਨ ਦੇ ਦਾਂਗਾ, ਆ ਜਿੰਨੇ ਮਰਜ਼ੀ ਮੁੱਠੇ ਲੈ ਲਓ।
ਆਹ ਦੁਪੱਟਾ ਦੇਖ ਲਓ ਤੁਸੀਂ, ਪਹਿਲਾਂ ਦੁਪੱਟਾ ਚੈੱਕ ਕਰ ਲਓ ਕਿੰਨਾ ਲਗਜ਼ਰੀ ਬਣਿਆ। ਫੇਰ ਤੁਸੀਂ ਆਹ ਘੇਰਾ ਚੈੱਕ ਕਰੋ, ਗਲੇ ਦੇ ਵਰਕ ਦੇਖੋ।
ਭਾਜੀ 1500 ਰੁਪਏ ਸੂਟ ਕਰਤਾ, 1500 ਰੁਪਏ ਡਿਜ਼ਾਈਨ ਦੇਖ ਲਓ, ਇੱਕ ਤੋਂ ਇੱਕ ਹੈ ਵੀ।
ਆਹ ਦੇਖੋ 15 1500 ਚ,
4-4 5-5 ਹਜ਼ਾਰ ਵਾਲੇ ਸੂਟ 15-1500 ਰੁਪਏ ਕਰਤੇ ਆ। ਜਿੰਨੀ ਮਰਜ਼ੀ ਬਜਾਜੀ ਲਓ ਬਾਬੇ ਦੀ ਹੱਟੀ ਤੋਂ। ਐਸੇ ਟਾਈਮ ਤੁਹਾਡੇ ਕੋਲ ਮੌਕਾ ਜੇ ਪੈਸਾ ਬਚਾਉਣਾ ਤੇ ਤੁਹਾਨੂੰ ਆਉਣਾ ਪੈਣਾ ਬਾਬੇ ਦੀ ਹੱਟੀ ਤੇ, ਕਿਉਂਕਿ ਐਦਾਂ ਦੇ ਨਾ ਹੈਵੀ ਸੂਟ ਭਾਜੀ ਆ ਦੇਖੋ ਤਾਂ ਸਹੀ।
ਜਿੰਨੇ ਦਾ ਬਾਜ਼ਾਰ 'ਚ ਇੱਕ, ਇੱਥੇ ਉਨੇ 'ਚ ਅਸੀਂ ਤਿੰਨ ਦੇਈ ਜਾਂਦੇ ਆ ਤੁਹਾਨੂੰ
ਆ ਲਓ ਭਾਜੀ ਦੁਪੱਟੇ ਦੇਖੋ, ਪਾਰਟੀ ਵੇਅਰ ਸੂਟ, ਇੱਕ ਤੋਂ ਇੱਕ ਧਮਾਕਾ ਬਾਬੇ ਦੀ ਹੱਟੀ ਤੇ ਪਾ ਤੇ ਪਟਾਕੇ ਰੇਟਾਂ ਦੇ।
1500 'ਚ।
1500 ਰੁਪਏ ਚ ਲੈ ਜਾਓ ਭਾਜੀ।
ਲਓ, ਆ ਵੀ 1500 ਚ। ਬਾਜ਼ਾਰ 'ਚ ਕੋਈ 4000 ਮੰਗਦਾ, ਕੋਈ 4500, ਬਾਬੇ ਦੀ ਹੱਟੀ ਤੇ ਆ ਵੀ 1500 ਦੇ ਵਿੱਚ ਕਰਤਾ।
ਆਹ ਦੇਖੋ ਭਾਜੀ ਸੈਲੀਬ੍ਰਿਟੀ ਆਰਟੀਕਲ, ਪਿਓਰ ਗੀਜ਼ਾ ਕਾਟਨ ਦੇ ਸੂਟ। ਆਹ ਦੇਖੋ ਚੀਜ਼ਾਂ ਦੇਖੋ ਬਣੀਆਂ ਹੋਈਆਂ।
ਹਾਂਜੀ,
ਆਹ ਦੇਖੋ ਦੁਪੱਟੇ ਨਾਲ ਹਾਈ ਕਲਾਸ।
ਇਦਾਂ ਦੇ ਪੀਸ 1200 1500 ਵਾਲੇ। ਆਹ ਸਲਵਾਰ ਦੇ ਪੌਂਚੇ ਕੱਢੇ, ਕਲਰ ਦੇਖੋ ਕਿੰਨੇ ਸ਼ਾਨਦਾਰ, ਡਿਜ਼ਾਈਨ ਦੇਖੋ, ਰੰਗ ਦੇਖੋ। 6-600 ਰੁਪਏ ਕਰਤੇ ਭਾਜੀ, 6-600 600 ਰੁਪਏ ਚ ਕਰਤਾ ਭਾਜੀ ਸੂਟ।
600 ਰੁਪਏ ਚ ਵੀ ਕਰਦਾ। ਆਹ ਦੇਖੋ ਮਸਲੀਨ ਦੇ ਸੂਟ, ਕਾਟਨ ਦੇ ਸੂਟ, ਗਰਮੀਆਂ ਵਾਲੇ ਸੂਟ, ਕੋਈ 1500 ਨਹੀਂ, ਕੋਈ 1700 ਨਹੀਂ, 600 ਰੁਪਏ ਚ।
ਆ ਲਓ 5-500 ਦੇ ਹੈਵੀ ਜਾਲ ਵਾਲੇ ਸੂਟ ਲੈ ਜਾਓ ਭਾਜੀ, ਹੈਵੀ ਜਾਲ ਦੇ ਨਾਲ 5-500। ਪੂਰੀ ਦੁਕਾਨ ਕਰ ਰਹੇ ਆ ਖਾਲੀ। ਨੰਬਰ ਹੈ 9888804723। ਤੁਹਾਡੀ ਸਪੋਰਟ ਨਾਲ ਉੱਥੇ ਚੱਲੇ ਤਾਂ ਤੁਹਾਡੀ ਸਪੋਰਟ ਇੱਥੇ ਚਾਹੀਦੀ ਕਰਨੀ ਹੈ ਦੁਕਾਨ ਖਾਲੀ, ਜਲਦੀ ਆ ਜਾਓ ਬਾਬੇ ਦੀ ਹੱਟੀ ਤੇ। ਨੰਬਰ ਹੈ 9888804723, ਜ਼ਿਲ੍ਹਾ ਜਲੰਧਰ, Jamsher Khas, ਬਾਬੇ ਦੀ ਹੱਟੀ। ਸਤਿ ਸ੍ਰੀ ਅਕਾਲ ਜੀ।
ਚਾਹੇ ਨਵਾਂ ਕੰਮ ਸ਼ੁਰੂ ਕਰਨਾ, ਚਾਹੇ ਰੀਸੇਲਰ ਹੋ, ਚਾਹੇ ਦੁਕਾਨਦਾਰ ਹੋ, ਚਾਹੇ ਤੁਸੀਂ ਰੱਖੜੀ ਲਈ ਸ਼ਾਪਿੰਗ ਕਰਨੀ, ਚਾਹੇ ਵਿਆਹ ਸ਼ਾਦੀ ਦਾਜ ਦੇ ਕੱਪੜਾ ਲੈਣਾ, ਸਾਰਿਆਂ ਦੇ ਵੱਡੇ ਫਾਇਦੇ ਆ। 1 ਲੱਖ ਦਾ ਕੱਪੜਾ ਦਾ ਬਾਜ਼ਾਰ 'ਚ ਇੱਥੇ 25-30 ਹਜ਼ਾਰ ਸਾਨੂੰ ਦੇਣਾ, ਐਡਾ ਵੱਡਾ ਫਾਇਦਾ, ਕਿਉਂਕਿ ਸਾਰੇ ਹੀ ਖਾਨੇ ਖਾਲੀ ਕਰ ਦਿੰਦੇ ਆ, ਤੁਹਾਡੇ ਵੱਡੇ ਫਾਇਦੇ ਕਰਨੇ ਆ। 4 ਦਿਨ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਵੱਡਾ ਧਮਾਕਾ ਕਰਾਂਗੇ।
ਵੱਡਾ ਧਮਾਕਾ ਵੀ ਕਰਾਂਗੇ ਤੇ ਐਦਾਂ ਦੇ 695 795 ਵਾਲੇ ਸੂਟ ਮਸਲੀਨ ਦੇ 250-250 ਰੁਪਏ ਕਰਤੇ, 250-250।
ਛੇਤੀ ਆ ਜਾਓ, ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਲਈ ਫੋਨ ਕਰ ਸਕਦੇ। ਤੁਸੀਂ ਦੇਖ ਲਓ ਚਾਰੇ ਪਾਸੇ ਕਿੱਡਾ ਵੱਡਾ ਰਸ਼ ਆ, ਲੋਕ ਦੂਰੋਂ ਦੂਰ ਆ ਗਏ। ਸਵੇਰੇ ਹੀ 8-9 ਵਜੇ ਤੋਂ ਵੱਡਾ ਰਸ਼ ਪੈਂਦਾ। ਤੁਸੀਂ ਵੀ ਆ ਜਾਓ ਸਵੇਰੇ, ਵੀਰਵਾਰ ਆ, ਵੱਡੇ ਫਾਇਦੇ ਹੋਣਗੇ।